ਵੀ ਜਿਵੇਂ ਜਿਵੇਂ ਬੰਦਾ ਪੌੜੀਆਂ, ਇੱਕ ਪੌੜੀ ਚੜ੍ਹੀ, ਦੋ ਪੌੜੀ ਚੜ੍ਹੀ, ਤਿੰਨ ਪੌੜੀਆਂ ਚੜ੍ਹੀਆਂ, ਚਾਰ ਪੌੜੀਆਂ ਚੜ੍ਹੀਆਂ, ਮਨ ਨੂੰ ਖੁਸ਼ੀ ਦਾ ਖੇੜਾ ਹੁੰਦਾ ਕਿ ਨਹੀਂ ਵੀ ਮੁਰਗਾ ਆ ਗਿਆ ਛਿੱਲ ਦੇਣਾ।
ਹਾਂਜੀ। ਤੇ ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ, ਮੇਰੀਆਂ ਆਪਣੀਆਂ ਬਾਰਾਂ ਕੰਪਨੀਆਂ ਨੇ ਕੈਨੇਡਾ ਦੇ ਵਿੱਚ, ਸਾਨੂੰ ਉੱਥੇ EMPLOYEE ਨਹੀਂ ਮਿਲ ਰਹੇ। ਅਸੀਂ ਬੱਚਿਆਂ ਨੂੰ ਪਹਿਲਾਂ ਹੀ ਦਿਨ ਤੋਂ ਗਾਈਡ ਕਰਦੇ ਆਂ ਵੀ ਜੇ ਤਾਂ ਤੂੰ ਆਹੀ ਕੁਝ ਕਰਕੇ ਜਾਏਗਾ, ਤੈਨੂੰ ਉੱਥੇ ਕੋਈ ਨੌਕਰੀ ਨਹੀਂ ਲੱਭਣੀ।
ਪੰਜਾਬ ਦੀ ਧਰਤੀ ਨੂੰ ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਕਿਹਾ ਜਾਂਦਾ ਸੀ, ਹੈ ਤੇ ਜਾਂਦਾ ਰਹੂਗਾ, ਪਰ ਅੱਜ ਪੰਜਾਬ ਦੀ ਧਰਤੀ ਇਮੀਗ੍ਰੇਸ਼ਨ ਕੰਪਨੀਆਂ ਕਰਕੇ ਜਾਣੀ ਜਾਂਦੀ ਹੈ। ਪੰਜਾਬ ਦੀ ਧਰਤੀ ਕਿਸੇ ਵੇਲੇ ਦੁੱਧ ਦਹੀਂ ਦੀਆਂ ਨਦੀਆਂ ਦੇ ਕਰਕੇ, ਪੰਜਾਬ ਦੀ ਧਰਤੀ ਕਿਸੇ ਵੇਲੇ ਖੁਸ਼ਹਾਲ ਜ਼ਿੰਦਗੀ ਦੇ ਕਰਕੇ, ਪੰਜਾਬ ਦੀ ਧਰਤੀ ਕਿਸੇ ਵੇਲੇ ਸੋਹਣੀ ਕਿਸਾਨੀ ਦੇ ਕਰਕੇ, ਪੰਜਾਬ ਦੀ ਕਿਸਾਨੀ ਕਿਸੇ ਵੇਲੇ ਸੋਹਣੀ ਜਵਾਨੀ ਦੇ ਕਰਕੇ, ਪੰਜਾਬ ਦੀ ਕਿਸਾਨੀ ਕਿਸੇ ਵੇਲੇ ਜਾਂ ਪੰਜਾਬ ਦੇ ਲੋਕ ਜਿਹੜੇ ਆ ਉਹ ਇੱਕ ਦੂਜੇ ਦੇ ਮਿਲਵਰਤਨ ਦੇ ਕਰਕੇ ਜਾਣੇ ਜਾਂਦੇ ਸੀ। ਦੁੱਧ ਦਹੀਂ ਦੀਆਂ ਨਦੀਆਂ ਵਾਲਾ ਪੰਜਾਬ, ਹੋਰ ਬਹੁਤ ਸਾਰੀਆਂ ਖੁਸ਼ਹਾਲੀਆਂ ਵਾਲਾ ਪੰਜਾਬ ਅੱਜ ਕੀ ਬਣ ਗਿਆ? ਅੱਜ ਫੱਟੇ ਪੰਜਾਬ ਦੇ ਵਿੱਚ ਚਾਰ ਪੰਜ ਤਰ੍ਹਾਂ ਦੇ ਦਿਸਦੇ ਆ। ਅਖੇ ਜੀ ਪਹਿਲਾਂ ਆਓ ਤੇ ਪਹਿਲਾਂ ਪਾਓ, Canada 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 Canada, ਹਰ ਥਾਂ ਦੇ ਉੱਤੇ ਵੀਜ਼ੇ ਦੇ ਬੋਰਡ। ਜੇ ਤੁਸੀਂ ਗੂੰਗੇ ਨਹੀਂ ਤਾਂ ਤੁਸੀਂ IELTS ਕਰ ਸਕਦੇ ਹੋ, ਇਹ ਬੋਰਡ। ਆਈਵੀਐਫ ਸੈਂਟਰਾਂ ਦੇ ਬੋਰਡ ਕੇ ਜੇਕਰ ਤੁਹਾਡੇ ਕੋਲੇ ਬੱਚਾ ਨਹੀਂ ਹੁੰਦਾਗਾ, ਇਹ ਬੋਰਡ ਲੱਗੇ ਹੋਏ ਥਾਂ ਥਾਂ ਤੇ। ਤੇ ਫਿਰ ਕੀ ਆਉਂਦੇ ਬੋਰਡ? ਠੱਠਾ ਠੇਕਾ, ਠੰਡੀ ਬੀਅਰ ਇੱਧਰ ਪੀਓ ਜੀ, ਸ਼ਰਾਬ ਦਾ ਠੇਕਾ ਇੱਧਰ ਹੈ ਜੀ, ਦੇਸੀ ਵਾਲਾ ਇੱਧਰ ਤੇ ਅੰਗਰੇਜ਼ੀ ਵਾਲਾ ਇੱਧਰ। ਪੰਜਾਬ ਦਾ ਭਵਿੱਖ ਬਿਆਨ ਕਰਨ ਦੇ ਲਈ ਇਹ ਚਾਰ ਪੰਜ ਬੋਰਡ ਕਾਫੀ ਆ ਵੀ ਪੰਜਾਬ ਕਿੱਥੋਂ ਤੁਰਿਆ ਤੇ ਕਿੱਥੇ ਪਹੁੰਚ ਗਿਆ। ਬਹੁਤ ਸਾਰੀਆਂ ਇਮੀਗ੍ਰੇਸ਼ਨ ਕੰਪਨੀਆਂ ਜਿਨ੍ਹਾਂ ਦੇ ਉੱਤੇ ਅਸੀਂ ਬਹੁਤ ਸਾਰੇ ਸਵਾਲ ਕਰਦੇ ਹਾਂ, ਗਾਲਾਂ ਵੀ ਕੱਢਦੇ ਹਾਂ, ਮਾੜਾ ਚੰਗਾ ਕਹਿੰਦੇ ਹਾਂ, ਇਸ ਕਰਕੇ ਕਿਉਂਕਿ ਪੰਜਾਬ ਦੇ ਵਿੱਚ ਲੁੱਟ ਖਸੁੱਟ ਬਹੁਤ ਹੁੰਦੀ ਹੈ। ਲੋਕਾਂ ਨੂੰ ਐਸਾ ਟੀਕਾ ਲੱਗਦਾ, ਮੈਂ ਤਾਂ ਕਦੇ ਕਦੇ ਵੀ ਸੋਚਦਾ ਹੁੰਨਾ ਵੀ ਜਦੋਂ ਇਮੀਗ੍ਰੇਸ਼ਨ ਕੰਪਨੀ ਦੀਆਂ ਕੋਈ ਪੌੜੀਆਂ ਚੜ੍ਹਦਾ ਏਜੰਟ ਦੇ ਕੋਲੇ ਕੋਈ ਜਾਂਦਾ, ਸ਼ਾਇਦ ਉਹ ਇਹ ਸੋਚਦਾ ਹੋਣਾ ਵੀ ਭਾਈ ਹੁਣ ਆ ਗਿਆ ਵੇਲਾ, ਆਪਾਂ ਆਰੀ ਤਿੱਖੀ ਕਰ ਲਈਏ, ਆਪਾਂ ਕਾਪਾ ਤਿੱਖਾ ਕਰ ਲਈਏ, ਇਹਦੇ ਹੁਣ ਪੰਜੇ ਪੰਜੇ ਅੱਡ ਵੇਚਣੇ, ਧੌਣ ਇਹਦੀ ਵੱਖਰੀ ਕਰਨੀ, ਬਾਕੀ ਚੀਜ਼ਾਂ ਵੱਖਰੀਆਂ। ਮਤਲਬ ਇਹ ਆ ਵੀ ਭਰੋਸਾ ਨਹੀਂ ਬੱਝਦਾ। ਮੇਰਾ ਚਿੱਤ ਕਰਦਾ ਸੀ ਨਿੱਜੀ ਤੌਰ ਦੇ ਉੱਤੇ ਕਿ RafflesEducity, ਜਿਹਦੇ ਬਾਰੇ ਬਹੁਤ ਸਾਰਾ ਪ੍ਰਚਾਰ ਅਸੀਂ ਸੁਣਦੇ ਹਾਂ, ਉਹਨਾਂ ਦੇ ਨਾਲ ਵੀ ਗੱਲਬਾਤ ਕਰੀਏ ਵੀ ਪੰਜਾਬ ਦਾ ਬਣੂਗਾ ਕੀ, ਖਾਲੀ ਕਰਤਾ ਪੰਜਾਬ ਤੁਸੀਂ, ਪੰਜਾਬ ਦੀ ਜਵਾਨੀ ਗਈ ਕਿੱਥੇ, ਪੰਜਾਬ ਦੇ ਵਿੱਚ ਅੱਜ ਪਿੰਡਾਂ ਦੇ ਵਿੱਚ ਮੁੰਡੇ ਕੁੜੀਆਂ ਲੱਭਦੇ ਨਹੀਂ। ਬਾਈ ਜੀ ਕੀ ਹਾਲ ਨੇ, ਠੀਕ ਠਾਕ ਹੋ?
ਠੀਕ ਹੈ ਬਾਈ ਜੀ, ਬਹੁਤ ਵਧੀਆ। ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਅੱਜ।
ਬਹੁਤ ਮਿਹਰਬਾਨੀ। ਇਹ ਜੀ swaran Singh Sandhu ਸਾਹਿਬ ਨੇ, ਜਿਨ੍ਹਾਂ ਨੂੰ ਅਸੀਂ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਵੇਖਦੇ ਹਾਂ, ਪ੍ਰਚਾਰ ਦੀ ਧੁੱਕੀ ਮਿਲਦੇ ਆ। ਬਾਈ ਜੀ ਇੱਕ ਗੱਲ ਸਾਫ਼ ਤੇ ਸਪਸ਼ਟ ਦੱਸਿਓ, ਗੁਸਤਾਖੀ ਲਈ ਮਾਫੀ, ਸਵਾਲ ਤੁਹਾਨੂੰ ਕੌੜਾ ਲੱਗੂਗਾ।
ਜੀ
ਮੈਂ ਮੁੱਢ ਦੇ ਵਿੱਚ ਗੱਲ ਕਹੀ ਆ ਵੀ ਜਿਵੇਂ ਜਿਵੇਂ ਬੰਦਾ ਪੌੜੀਆਂ, ਇੱਕ ਪੌੜੀ ਚੜ੍ਹੀ, ਦੋ ਪੌੜੀ ਚੜ੍ਹੀ, ਤਿੰਨ ਪੌੜੀਆਂ ਚੜ੍ਹੀਆਂ, ਚਾਰ ਪੌੜੀਆਂ ਚੜ੍ਹੀਆਂ, ਮਨ ਨੂੰ ਖੁਸ਼ੀ ਦਾ ਖੇੜਾ ਹੁੰਦਾ ਕਿ ਨਹੀਂ ਵੀ ਮੁਰਗਾ ਆ ਗਿਆ ਛਿੱਲ ਦੇਣਾ।
ਹਾਂਜੀ ਹਾਂਜੀ ਮੈਂ ਕਹਿੰਦਾ ਭਾਜੀ, ਇਦੋਂ ਵੀ ਪਹਿਲਾਂ ਮੈਂ ਥੋੜੇ ਜਿਹਾ ਤੁਹਾਡੀ ਗੱਲ ਦੇ ਨਾਲ ਉਹਨੂੰ ਹੋਰ ਅੱਗੇ ਵਧਾਵਾਂ। ਤੁਸੀਂ ਪੰਜਾਬ ਦੀ ਗੱਲ ਕਰਦੇ ਸੀ, ਗੁਰੂਆਂ ਪੀਰਾਂ ਤੇ ਦੁੱਧ ਦੀਆਂ ਨਦੀਆਂ ਵਹਿਣ ਵਾਲੀ ਪੰਜਾਬ। ਮੈਂ ਕਹਿੰਦਾ ਜੀ ਹਰੀ ਸਿੰਘ ਨਲੂਏ ਦਾ ਪੰਜਾਬ ਤੇ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਤੇ ਦੁਨੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕੋ ਇੱਕ ਸੂਬਾ ਜਿਹਦੇ ਵਿੱਚ ਮਤਲਬ ਇਹੋ ਜਿਹਾ ਇਹੋ ਜੀ ਜੱਗੋਂ ਤੇਰਵੀਆਂ ਹੋਈਆਂ ਹੋਈਆਂ ਸਕੀਆਂ ਭੈਣਾਂ ਨੇ ਸਕੀਆਂ ਭਰਾਵਾਂ ਨਾਲ ਵਿਆਹ ਕਰਾ ਕੇ, ਪਿਓਆਂ ਨੇ ਧੀਆਂ ਨਾਲ ਵਿਆਹ ਕਰਾ ਕੇ ਉਹ ਸਾਡਾ ਨਾਮ ਰੋਸ਼ਨ ਕੀਤਾ ਪੰਜਾਬ ਦਾ ਕਿ ਅਸੀਂ ਮਤਲਬ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹੇ।
ਹਾਂ, ਬਹੁਤ ਖੂਬ।
ਪਹਿਲੀ ਗੱਲ ਤੁਹਾਡਾ ਇਹ ਪੰਜਾਬ ਨਾ ਭਾਜੀ, ਇਹ ਪੰਜਾਬ ਹੀ ਇੱਕ ਇਹੋ ਜਿਹਾ ਸੂਬਾ ਪੂਰੇ ਵਰਲਡ ਦੇ ਵਿੱਚ ਜਿਹਦੇ ਘਰੇ ਲਾਸ਼ਾਂ ਆਉਂਦੀਆਂ ਨੇ, ਨਾ ਮਹਾਰਾਸ਼ਟਰ ਵਾਲਿਆਂ ਦੇ ਘਰੇ ਆਉਂਦੀਆਂ, ਨਾ ਗੁਜਰਾਤੀਆਂ ਦੇ ਘਰੇ ਆਉਂਦੀਆਂ, ਚਾਈਨਾ ਤੇ ਫਿਲੀਪੀਨ ਨੂੰ ਛੱਡ ਦੋ। ਅਸੀਂ ਉਹ ਪੰਜਾਬ ਆ ਜਿਹੜੇ ਆਪਣੇ ਪੁੱਤਾਂ ਦੀਆਂ ਲਾਸ਼ਾਂ ਕੱਪੜਿਆਂ 'ਚ ਲਵੇਟ ਕੇ ਘਰੇ ਮੰਗਵਾਉਂਦੇ ਆ। ਕਾਹਦੇ ਲਈ? ਬਾਹਰ ਜਾਣ ਦੀ ਇੱਛਾ ਲਈ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਪੂਰੀਆਂ ਪੂਰੀਆਂ ਤਲਵਾਰਾਂ ਕੱਢ ਕੇ ਰੱਖੀਆਂ ਹੁੰਦੀਆਂ। ਅੱਛਾ, ਫਿਰ ਇੱਕ ਉਹਨਾਂ ਕੋਲ ਇੱਕ ਪਈ ਹੁੰਦੀ ਆ ਡਾਕਟਰਾਂ ਵਾਲੀ, ਇੱਕ ਟੈਚੀ ਕੇਸ ਪਿਆ ਹੁੰਦਾ ਜਿਹਦੇ 'ਚ ਅਲੱਗ-ਅਲੱਗ ਸਾਈਜ਼ ਦੇ ਟੀਕੇ ਪਏ ਹੁੰਦੇ ਆ।
ਹੂੰ
ਉਹਨਾਂ ਨੇ ਦੇਖਣਾ ਵੀ ਬੰਦਾ ਕਿਹੋ ਜਿਹਾ, ਮਤਲਬ ਕਿਹੋ ਜਿਹਾ ਦਾ ਮਤਲਬ ਕੱਪੜੀ ਲੀੜੇ ਤੋਂ ਨਹੀਂ, ਉਹਨਾਂ ਦਾ ਮਤਲਬ ਆ ਕਿ ਕਿੰਨਾ ਕੁ ਜ਼ਿਆਦਾ ਡੈਸਪਰੇਟ ਆ ਜਾਣ ਲਈ।
ਹੂੰ
ਜਿੰਨਾ ਜ਼ਿਆਦਾ ਡੈਸਪਰੇਟ ਆ, ਜਿੰਨੇ ਹੱਥ ਜੋੜਦਾ, ਬਾਡੀ ਦਾ ਸਟਰਕਚਰ ਜਿੰਨਾ ਥੱਲੇ ਨੂੰ ਹੁੰਦਾ, ਜਿੰਨੀਆਂ ਉਹ ਨੀਵਾਂ ਹੋ ਕੇ ਕਹਿੰਦਾ ਵੀ ਜਿਵੇਂ ਤਿਵੇਂ ਕਿਵੇਂ ਕਰਕੇ ਭੇਜੋ, ਉਹ ਟੈਚੀ ਕੇਸ ਖੋਲ ਕੇ ਜਿਹੜੀ ਸਭ ਤੋਂ ਮੋਟੀ ਸੂਈ ਹੁੰਦੀ ਆ ਉਹ ਮਾਰਦੇ ਆ ਵੀ ਇਹਦਾ ਅਸਲੀ ਖੂਨ ਕੱਢੋ ਕਿਉਂਕਿ ਇਹ ਅਸਲੀ ਮੁਰਗਾ ਸਾਡੇ ਕੋਲ।
ਪਰ ਬਾਈ ਜੀ ਗੱਲ ਤਾਂ ਇਹ ਆ ਵੀ ਇਹ ਜੇਕਰ ਮੁਰਗੇ ਬਣੇ ਆ ਤੇ ਮੁਰਗੇ ਝਟਕਾਉਣ ਦੇ ਵਿੱਚ ਵੀ ਤਾਂ ਇਮੀਗ੍ਰੇਸ਼ਨ ਕੰਪਨੀਆਂ ਦਾ ਯੋਗਦਾਨ ਆ।
ਹਾਂਜੀ
ਜੇਕਰ ਮੈਂ ਇਹ ਗੱਲ ਕਹਿਣਾ ਵੀ ਭਾਈ ਉਹ ਆਪਦੇ ਸੰਦ ਪੈੜੇ ਤਿੱਖੇ ਕਰਕੇ ਬੈਠੇ ਹੁੰਦੇ ਆ ਵੀ ਭਾਈ ਆ ਗਿਆ ਹੁਣ ਵਢਾਂਗਾ ਕਰਨਾ, ਇਹ ਪੱਚੀ ਲੱਖ ਰੁਪਈਏ ਵਾਲਾ ਮੁਰਗਾ ਆ ਗਿਆ, ਇਹ ਜੀ ਤੀਹ ਲੱਖ ਰੁਪਈਏ ਵਾਲਾ ਮੁਰਗਾ ਆ ਗਿਆ।
ਹਾਂਜੀ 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 ਹਾਂਜੀ
ਤੁਹਾਡੇ ਭਾਈਚਾਰੇ ਦੇ ਲੋਕ ਹੀ ਇਹ ਗੱਲ ਕਹਿੰਦੇ ਵੀ ਭਾਈ ਜੇਕਰ ਤੁਸੀਂ ਸਾਡੇ ਕੋਲੇ ਆਉਂਗੇ ਤੇ ਤੁਹਾਡੇ ਕੋਲੋਂ ਵੀਜ਼ੇ ਦੇ ਪੈਸੇ ਵੀ ਬਾਅਦ ਚ ਲਵਾਂਗੇ, ਤੁਸੀਂ ਸਿਰਫ ਸਾਨੂੰ ਪਾਸਪੋਰਟ ਫੜਾ ਜਾਓ, ਤੁਹਾਨੂੰ ਅਸੀਂ ਇਹ ਹਨੇਰੀ ਬਣਾ ਦਿਆਂਗੇ।
ਹਾਂਜੀ
ਇਉਂ ਲੱਗਦਾ ਵੀ ਟਰਾਲੀਆਂ ਭਰ ਭਰ ਕੇ ਬੰਦੇ ਭੇਜਦੇ ਆ। ਤੇ ਕਦੇ ਤੁਹਾਡੇ ਭਾਈਚਾਰੇ ਨੇ ਵੀ ਤਾਂ ਗੱਲ ਨਹੀਂ ਕਹੀ ਵੀ ਭਾਈ ਇੰਨੇ ਮੌਕੇ ਹੈ ਨਹੀਂ ਉੱਥੇ ਜਿੰਨੇ ਤੁਹਾਨੂੰ ਅਸੀਂ ਸੁਪਨੇ ਵਿਖਾਉਣੇ ਆ?
ਹਾਂਜੀ। ਭਾਈ ਜੀ ਮੈਨੂੰ ਟਹਿਣਾ ਸਾਹਿਬ ਮੈਨੂੰ ਇੱਕ ਗੱਲ ਦੱਸਿਓ, ਪਿੰਡਾਂ ਦੇ ਵਿੱਚ ਮਦਾਰੀ ਆਉਂਦੇ ਸੀ, ਸੱਥ ਦੇ ਵਿੱਚ ਖੜ ਕੇ ਡੁਗਡੁਗੀ ਵਜਾਉਂਦੇ ਸੀਗੇ, ਉਹ ਡੁਗਡੁਗੀ ਵਜਾਈ ਜਾਂਦੇ ਵਜਾਈ ਜਾਂਦੇ।
ਹੂੰ
ਹੁਣ ਉਹ ਸੱਥ ਦੇ ਵਿੱਚ ਮਦਾਰੀ ਜਿਹੜਾ ਡੁਗਡੁਗੀ ਵਜਾ ਰਿਹਾ ਉਹਦਾ ਕਸੂਰ ਆ ਕਿਹੜਾ ਚੁੱਲ੍ਹਾ ਚੌਂਕਾ ਛੱਡ ਕੇ ਆਪੋ ਆਪਣੇ ਘਰ ਤੇ ਕੰਮਕਾਰ ਛੱਡ ਕੇ ਉਹ ਮਦਾਰੀ ਦੇ ਆਸ-ਪਾਸ ਖੜੇ ਹੋ ਗਏ। ਜਿਹੜਾ ਕਹਿੰਦਾ ਦੇਖੋ ਇੱਕ ਸਿੱਕੇ ਦੇ ਦੋ ਸਿੱਕੇ, ਪੰਜ ਸਿੱਕਿਆਂ ਦੇ ਦਸ ਸਿੱਕੇ, ਜੇ ਉਹ ਵਿਚਾਰਾ ਇੰਨੇ ਸਿੱਕੇ ਬਣਾ ਸਕਦਾ ਹੁੰਦਾ ਤੁਹਾਡੀ ਸੱਥ ਦੇ ਵਿੱਚ ਬੈਠਾ ਡੁਗਡੁਗੀ ਕਿਉਂ ਵਜਾਉਂਦਾ? ਮਤਲਬ ਇਹ ਮਦਾਰੀ ਨੇ ਸਾਰੇ, ਇਹਨਾਂ ਨੇ ਡੁਗਡੁਗੀ ਵਜਾਉਣੀ ਆ। ਸਾਡਾ ਫਰਜ਼ ਬਣਦਾ ਅਸੀਂ ਆਪਣਾ ਸੋਚ ਸਮਝ ਕੇ ਇਹਨਾਂ ਦੇ ਆਸ-ਪਾਸ ਖੜੇ ਹੋਈਏ। ਇੱਕ ਦੂਜੀ ਗੱਲ ਟਹਿਣਾ ਸਾਹਿਬ, ਮੈਂ ਏਜੰਟਾਂ ਦੀ ਫੇਵਰ ਨਹੀਂ ਕਰ ਰਿਹਾ, ਬਟ ਮੈਂ ਇਹ ਪੁੱਛਣਾ ਚਾਹੁੰਦਾ ਕਿ ਕੋਈ ਵੀ ਏਜੰਟ ਪੰਦਰਾਂ ਵੀਹ ਬਾਉਂਸਰ ਗੁੰਡੇ ਬਦਮਾਸ਼ ਲੈ ਕੇ ਕਿਸੇ ਪਿੰਡ 'ਚ ਕਿਸੇ ਜ਼ਿਮੀਂਦਾਰ ਜੱਟ ਦੇ ਘਰ ਗਿਆ ਹੋਵੇ, ਉਹਦੇ ਸਿਰ ਤੇ ਕੰਨ ਪੱਟੀ ਰੱਖ ਕੇ ਕਹੇ ਹੋਵੇ ਜੱਟਾ ਅੱਜ ਤੇਰਾ ਅੱਜ ਤੇਰੀ ਮੌਤ ਦਾ ਦਿਨ ਆ, ਜਾਂ ਪੱਚੀ ਲੱਖ ਇੱਥੇ ਰੱਖ, ਤੇਰੇ ਮੁੰਡੇ ਨੂੰ ਅਮਰੀਕਾ ਭੇਜਣਾ ਨਹੀਂ, ਅੱਜ ਮੈਂ ਤੈਨੂੰ ਮਾਰ ਕੇ ਜਾਊਂਗਾ। ਨਹੀਂ, ਐਵੇਂ ਨਹੀਂ ਹੁੰਦਾ।
ਹੂੰ
ਅਸੀਂ ਪਹਿਲਾਂ ਜਾਂਦੇ ਹਾਂ ਝੋਲੇ ਭਰ ਕੇ ਲੈ ਕੇ ਉਹਨਾਂ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ, ਫਿਰ ਉਹਨਾਂ ਨੂੰ ਕਹਿੰਦੇ ਆ ਵੀ ਲੈ ਡੋਂਕੀ ਲਵਾ ਲੈ, ਵੀਜ਼ੇ ਤੋਂ ਬਾਅਦ ਪੈਸੇ ਲੈ ਲਈ, ਲੈ ਭੇਜ ਜਿਵੇਂ ਭੇਜਣਾ, ਲੈ ਕੱਲਾ ਪਾਸਪੋਰਟ ਲੈ, ਬਾਕੀ ਸਾਰਾ ਕੁਝ ਆਪ ਕਰ ਤੇ ਸਾਡੇ ਬੱਚਿਆਂ ਨੂੰ ਬਾਹਰ ਭੇਜ। ਅਸੀਂ ਜਾ ਕੇ ਉਹਨਾਂ ਨੂੰ ਅਗਰ ਇਹ ਨਾ ਕਹੀਏ ਨਾ, ਦੇਖੋ ਦੋਨੋਂ ਪਾਸੇ ਦੀ ਤੇ ਮੈਂ ਕਹਿੰਦਾ ਇੱਕ ਐਗਜ਼ਾਮਪਲ ਦਿੰਦਾ ਟਹਿਣਾ ਸਾਹਿਬ, ਜੇ ਅਮਰੀਕਾ ਦੀ ਆਰਮੀ ਵੀ ਆ ਜਾਵੇ ਪੰਜਾਬ ਦੇ ਵਿੱਚ, ਇੱਥੋਂ ਦੇ ਏਜੰਟਾਂ ਨੂੰ ਉਹ ਉਹ ਵੀ ਹਾਰ ਕੇ ਭੱਜ ਜੂਗੀ ਅਫਗਾਨਿਸਤਾਨ ਵਾਂਗੂ। ਇਹਨਾਂ ਨੂੰ ਭਜਾਉਣ ਦਾ ਇੱਕੋ ਹੀ ਤਰੀਕਾ, ਸਾਨੂੰ ਆਪ ਸਿਆਣੇ ਹੋਣਾ ਪੈਣਾ।
ਪਰ ਪੰਜਾਬ ਰਗੜਤਾ ਕਿ ਨਹੀਂ? ਸੱਚ ਸੱਚ ਦੱਸਿਓ, ਪੰਜਾਬ ਖਾਲੀ ਹੋ ਗਿਆ ਕਿ ਨਹੀਂ?
ਪੰਜਾਬ ਰਗੜ ਨਹੀਂ ਦਿੱਤਾ ਜੀ, ਪੰਜਾਬ ਭਾਜੀ ਰਗੜ ਨਹੀਂ ਦਿੱਤਾ, ਪੰਜਾਬ ਖਤਮ ਕਰਤਾ, ਖਤਮ ਕਰਤਾ। ਕਿਉਂਕਿ ਇਹ ਲੋਕ ਕਹਿਣਗੇ ਨਾ, ਬੜੇ ਪੋਲੇ ਜੇ ਮੂੰਹ ਨਾਲ ਕਹਿਣਗੇ ਪੰਦਰਾਂ ਲੱਖ ਲੱਗੂ, ਦਸ ਲੱਖ ਲੱਗੂ, ਵੀਹ ਲੱਖ ਲੱਗੂ।
ਹਾਂ,
ਪਿਓ ਦੇ ਪੁੱਤੋ, ਕਦੇ ਤੁਸੀਂ ਵਾਹੀ ਕੀਤੀ ਆ? ਤੁਸੀਂ ਇਹ ਜਿਹੜੇ ਅੱਜ ਦੇ ਏਜੰਟ ਨੇ ਨਾ, ਇਹਨਾਂ ਨੂੰ ਟਰੈਕਟਰ ਤੇ ਬਿਠਾ ਕੇ ਨਾ ਇਹਨਾਂ ਨੂੰ ਇੱਕ ਕਿੱਲਾ, ਇੱਕ ਕਿੱਲੇ ਦਾ ਸੁਹਾਗਾ ਜਾਂ ਕੱਦੂ ਕਰਨ ਲਈ ਕਹਿ ਲਓ, ਜੇ ਸ਼ਾਮ ਤੱਕ ਨਾ ਧਰਨ ਪਈ ਹੋਵੇ ਇਹਨਾਂ ਨੂੰ ਮੇਰਾ ਨਾਂ ਬਦਲਿਓ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਪਤਾ ਨਹੀਂ ਜ਼ਿਮੀਦਾਰ ਦਾ ਖੂਨ ਤੇ ਪਸੀਨੇ 'ਚ ਫਰਕ ਕੀ ਹੁੰਦਾ, ਇਹਨਾਂ ਨੂੰ ਨਹੀਂ ਪਤਾ, ਇਹਨਾਂ ਨੂੰ ਕੱਖ ਨਹੀਂ ਪਤਾ। ਇਹਨਾਂ ਨੂੰ ਕਹੋ ਵੀ ਐ ਕਰ ਚੱਲ ਯਾਰ, ਤੂੰ ਸਾਡੇ ਤੋਂ ਵੀਹ ਲੱਖ ਰੁਪਈਆ ਮੰਗਦਾ ਨਾ, ਤੂੰ ਦੋ ਲੱਖ ਡੀਕਰੀਆਂ ਇਕੱਠੀਆਂ ਕਰਕੇ ਦਿਖਾ ਦੇ ਯਾਰ, ਤੂੰ ਦੋ ਲੱਖ ਰੋੜੇ ਇਕੱਠੇ ਕਰਕੇ ਲਿਆ ਪੰਦਰਾਂ ਦਿਨਾਂ ਦੇ ਵਿੱਚ, ਤੇਰੇ ਤੋਂ ਦੋ ਲੱਖ ਰੋੜਾ ਇਕੱਠਾ ਹੋ ਗਿਆ, ਮੇਰਾ ਨਾਮ ਬਦਲ ਦੀਂ।
ਬਹੁਤ ਖੂਬ।
ਜੱਟ ਜ਼ਿਮੀਦਾਰ ਦੇ ਖੂਨ ਪਸੀਨੇ 'ਚੋਂ ਦੋ ਵੀਹ ਵੀਹ ਲੱਖ ਰੁਪਈਆ ਇਹਨਾਂ ਨੂੰ ਦੇ ਦਿਓ। ਇਹ ਲੋਕ ਉਹ ਨੇ ਜਿਹੜੇ ਬੱਚਿਆਂ ਦੀਆਂ, ਲੋਕਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ, ਆਪਦੇ ਬੱਚਿਆਂ ਦੀਆਂ ਜ਼ਿੰਦਗੀਆਂ ਆਬਾਦ ਕਰਨ ਲਈ ਕੋਈ ਲੈਣਾ ਦੇਣਾ ਨਹੀਂ ਇਹਨਾਂ ਨੂੰ। ਪੰਜਾਬ ਮਰ ਜਾਵੇ, ਖਤਮ ਹੋ ਜਾਵੇ, ਬਸ ਸਾਨੂੰ ਤੇ ਰੀਲ, ਇਹ ਰੀਲਾਂ ਵਾਲੇ ਏਜੰਟ ਨੇ ਜੀ ਅੱਜ ਦੇ ਟਾਈਮ ਦੇ ਵਿੱਚ।
ਹੂੰ
ਇਹ ਰੀਲਾਂ ਤੇ YouTube ਤੇ ਫੇਸਬੁੱਕੀਏ, ਇਹ ਵਿਦਵਾਨ, ਇਹ ਏਜੰਟ ਬਣੇ ਹੋਏ ਨੇ, ਏਜੰਟ ਹੀ ਨੇ ਭਾਜੀ। ਇਹਨਾਂ ਨੇ ਪੰਜਾਬ ਖਰਾਬ ਕਰਤਾ, ਇਹਨਾਂ ਨੇ ਪੰਜਾਬ ਖਰਾਬ ਕਰ ਦੇਣਾ ਆਉਣ ਵਾਲੇ ਟਾਈਮ। ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ।
ਪਰ ਬਾਈ ਜੀ, ਤੁਸੀਂ ਕਦੇ ਜਦੋਂ ਤੁਹਾਡੇ ਕੋਲੇ ਆਉਂਦੇ ਆ ਮੁੰਡੇ ਆਉਣ ਜਾਂ ਕੁੜੀਆਂ ਆਉਣ, ਮੈਨੂੰ ਤਾਂ ਹੁਣ ਪਤਾ ਨਹੀਂ ਮੁਕੰਮਲ ਵੀ ਕਿਹੜਾ ਵਰਗ ਤੁਹਾਡੇ ਕੋਲੇ ਸਭ ਤੋਂ ਵੱਧ ਆਉਂਦਾ, ਉਹ ਵੀ ਤੁਸੀਂ ਦੱਸ ਦਿਓ।
ਹਾਂਜੀ ਜੀ
ਪਰ ਜਦੋਂ ਤੁਹਾਡੇ ਕੋਲੇ ਆਉਂਦੇ ਆ ਤੇ ਤੁਸੀਂ ਇਹ ਗੱਲ ਕਹਿੰਦੇ ਵੀ ਭਾਈ ਕਨੇਡਾ ਦੇ ਵਿੱਚ ਹੁਣ ਓਨੇ ਕੰਮ ਦੇ ਮੌਕੇ ਹੈ ਨਹੀਂ, ਤੁਸੀਂ ਚੱਲੇ ਹੋ, ਇਹ ਨਹੀਂ ਵੀ ਭਾਈ ਉੱਥੇ ਚਲੇ ਗਏ ਤੇ ਭਾਈ ਇੱਧਰਲੇ ਪਾਸੇ ਕੋਠੀ ਸ਼ੁਰੂ ਹੋ ਜਾਊਗੀ, ਇਹ ਐਡੀ ਗੱਲ ਹੈ ਨਹੀਂ ਜਿੱਡੀ ਤੁਸੀਂ ਮਨ ਦੇ ਵਿੱਚ ਸੋਚ ਕੇ ਆਏ ਹੋ।
ਜੀ
ਤੁਸੀਂ ਕਦੇ ਇਹ ਗੱਲ ਕਹੀ ਆ?
ਮੈਂ ਇਹ ਤੁਹਾਡਾ ਬਹੁਤ ਸੋਹਣਾ ਸਵਾਲ ਆ ਟਹਿਣਾ ਜੀ ਦਾ, ਤੇ ਮੈਂ ਇਹਦੇ ਬਾਰੇ ਦੱਸਣਾ ਚਾਹੁੰਦਾ, ਮੇਰੀਆਂ ਆਪਣੀਆਂ ਬਾਰਾਂ ਕੰਪਨੀਆਂ ਨੇ ਕੈਨੇਡਾ ਦੇ ਵਿੱਚ, ਸਾਨੂੰ ਉੱਥੇ EMPLOYEE ਨਹੀਂ ਮਿਲ ਰਹੇ। ਉੱਥੇ ਹਜ਼ਾਰਾਂ ਅਸੀਂ ਕਹਿੰਦੇ ਆ ਬੱਚੇ ਰੁਲ ਰਹੇ ਨੇ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਤੇ ਜਿਹੜੇ ਉੱਥੇ ਕੰਪਨੀਆਂ ਵਾਲੇ ਨੇ ਉਹ ਕਹਿੰਦੇ ਸਾਨੂੰ EMPLOYEE ਨਹੀਂ ਮਿਲ ਰਹੇ। ਹੁਣ ਇਹਦੇ 'ਚ ਫਰਕ ਕਿੱਥੋਂ ਆ ਗਿਆ? ਫਰਕ ਇਹ ਆ ਗਿਆ, ਅਸੀਂ ਆਪਣੇ ਬੱਚੇ ਨੂੰ ਭੇਜਦੇ ਆ ਮਕੈਨੀਕਲ ਦਾ ਕੋਰਸ ਕਰਨ, ਇਲੈਕਟ੍ਰੀਕਲ ਦਾ, ਇਲੈਕਟ੍ਰੋਨਿਕਸ ਦਾ, ਸਿਵਲ ਦਾ, ਬਿਜ਼ਨਸ ਦਾ, ਹੈਲਥ ਦਾ, ਸਾਇੰਸ ਦਾ ਜਾਂ ਕੋਈ ਵੀ ਕੋਰਸ ਕਰਨ ਭੇਜਦੇ ਆ। ਸਾਡੇ ਬੱਚੇ ਕੀ ਕਰਦੇ ਆ? ਸਿਕਿਉਰਿਟੀ ਦਾ, ਪੀਜ਼ਾ ਬਣਾਉਣ ਦਾ, ਗਰੋਸਰੀ ਸਟੋਰ ਤੇ ਲੱਗਣ ਦਾ, ਗੈਸ ਸਟੇਸ਼ਨ ਤੇ ਜਾਣ ਦਾ, ਆਪਦੀ ਪੜ੍ਹਾਈ ਨੂੰ ਛੱਡ ਕੇ ਕੰਮ ਉਹ ਕਰਦੇ ਆ ਦੋ ਦੋ ਸਾਲ।
ਅਸੀਂ ਸਭ ਤੋਂ ਵੱਧ ਸਟੱਡੀ ਵੀਜ਼ਾ ਨੂੰ ਡੀਲ ਕਰਦੇ ਹਾਂ, ਵਿਜ਼ਿਟਰ ਟੂਰਿਸਟ ਨੂੰ ਵੀ ਡੀਲ ਕਰਦੇ ਹਾਂ। ਸਾਡਾ canada ਆਫਿਸ ਸਾਰੇ ਪੀਆਰ ਨਾਲ ਰਿਲੇਟਡ ਇਨਵੈਸਟਮੈਂਟ ਬਿਜ਼ਨਸ ਵੀਜ਼ਾ ਵਾਲਿਆਂ ਨੂੰ ਡੀਲ ਕਰਦਾ। ਪਰ ਅਸੀਂ ਬੱਚਿਆਂ ਨੂੰ ਪਹਿਲਾਂ ਹੀ ਦਿਨ ਤੋਂ ਗਾਈਡ ਕਰਦੇ ਹਾਂ ਵੀ ਜੇ ਤਾਂ ਤੂੰ ਆਹੀ ਕੁਝ ਕਰਕੇ ਜਾਏਗਾ, ਤੈਨੂੰ ਉੱਥੇ ਕੋਈ ਨੌਕਰੀ ਨਹੀਂ ਲੱਭਣੀ। ਜੇ ਤੂੰ ਫਿਰ ਮੈਂ ਬੱਚਿਆਂ ਨੂੰ ਦੱਸ ਕੇ ਕਹਿਣਾ, ਟਹਿਣਾ ਜੀ ਮੈਨੂੰ ਇੱਕ ਗੱਲ ਦਾ ਅਗੇਨ ਜਵਾਬ ਦਿਓ, ਇਹ ਵੀ ਉਹਦੇ ਨਾਲ ਰਿਲੇਟਡ ਆ। ਤੁਸੀਂ canada ਦੇ ਵਿੱਚ ਦੇਖ ਰਹੇ ਹੋ ਵੀ ਜੀ ਪੰਜਾਬੀਆਂ ਨੇ ਆਹ ਕਰਤਾ, ਪੰਜਾਬੀ ਉਹ ਕਰਦੇ, ਪੰਜਾਬੀ ਧੱਕੇ ਖਾ ਰਹੇ ਆ, ਪੰਜਾਬੀ ਕੈਂਪਾਂ 'ਚ ਰੁੱਲ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ।
ਤੇ ਇਹ ਗੱਲ ਸੱਚ ਹੈ।
ਹਾਂਜੀ, ਤੇ ਮੈਨੂੰ ਇੱਕ ਗੱਲ ਟਹਿਣਾ ਜੀ, ਮੈਨੂੰ ਇਹ ਗੱਲ ਕਦੇ ਵੀ ਸਮਝ ਨਹੀਂ ਆਈ, ਗੁਜਰਾਤੀ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ, ਜਾਂ ਮਹਾਰਾਸ਼ਟਰੀਅਨ ਕਦੇ ਕਵੇ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ। ਮੈਂ ਕਹਿੰਦਾ ਬਿਹਾਰੀਆ ਹੀ ਕਹਿੰਦਾ ਹੋਵੇ ਮਰ ਗਏ, ਲੁੱਟੇ ਗਏ, ਤਬਾਹ ਹੋ ਗਏ, ਨੌਕਰੀਆਂ ਹੈ ਨਹੀਂ, ਕੰਮ ਹੈ ਨਹੀਂ ਕੈਂਪਾਂ 'ਚ। ਇੱਕ ਬਿਹਾਰੀ ਕੈਂਪ 'ਚ ਰਹਿੰਦਾ ਦਿਖਾ ਦਿਓ, ਇੱਕ ਮਹਾਰਾਸ਼ਟਰੀਅਨ, ਇੱਕ ਸਾਊਥ ਇੰਡੀਅਨ, ਇੱਕ ਗੁਜਰਾਤੀ, ਮੈਨੂੰ ਇੱਕ ਹਿਮਾਚਲੀ ਮੈਨੂੰ ਉੱਥੇ ਕੈਂਪ 'ਚ ਰਹਿੰਦਾ ਦਿਖਾ ਦੇਵੇ। ਕੁਛ ਇੱਕ ਲੌਬੀ ਜਿਹੜੀ ਪੰਜਾਬੀ ਛਿੱਕ ਵੀ ਮਾਰਦੇ ਆ ਦਿਖਾਉਂਦੀ ਆ। ਇੱਕ ਪੰਜਾਬ ਦਾ ਮੁੰਡਾ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਝੂਲਦਾ ਜਾਂਦਾ ਹੋਵੇ, ਪਿੱਛੋਂ ਵੀਡੀਓ ਬਣਾ ਕੇ ਕਹਿਣਗੇ ਸਨਸੀ ਖੇਜ ਖਲ, ਆਹ ਦੇਖੋ ਦਿਨ ਦਿਹਾੜੇ ਸ਼ਰਾਬ ਪੀ ਕੇ ਗਲੀਆਂ 'ਚ ਝੂਮਦੇ ਫਿਰਦੇ ਆ। ਉੱਥੇ ਮੈਂ ਦੇਖਿਆ ਲੜਕੀਆਂ ਗੋਰੀਆਂ ਰਿਕਸ਼ੇ ਚਲਾ ਰਹੀਆਂ ਸੀ। ਮੈਂ ਸੋਚ ਰਿਹਾ ਸੀ ਟਹਿਣਾ ਜੀ, ਜੇ ਕਿਤੇ ਇਹੀ ਪੰਜਾਬੀ ਸਰਦਾਰ ਮੁੰਡਾ ਜਾਂ ਕੁੜੀ ਕਿਤੇ ਰਿਕਸ਼ਾ ਚਲਾ ਰਹੀ ਹੁੰਦੀ, ਦੇ ਤੇਰੀ ਉਹਦੀ ਨੇਰੀ ਲਿਆਉਣੀ ਸੀ, ਆਹ ਦੇਖੋ ਏ ਆ ਜਾਂਦੇ ਆ ਉੱਥੇ ਕਰਨ, ਆਹ ਦੇਖੋ ਉੱਥੇ ਰਿਕਸ਼ੇ ਚਲਾ ਰਿਹਾ।
ਹੂੰ
ਮਾੜਾ ਪੱਖ ਵਧੀਆ ਵਾ ਦਿਖਾਉਣਾ, ਚੰਗਾ ਪੱਖ ਵੀ ਵਧੀਆ ਵਾ ਦਿਖਾਉਣਾ ਨਾਲ ਦੀ ਨਾਲ। ਕੌਣ ਧੱਕੇ ਖਾ ਰਹੇ ਆ, ਕਿੰਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ?
ਹੂੰ
ਜਿਹੜੇ ਜਿਹੜਾ ਕੁਝ ਕਰਨ ਗਏ ਨੇ ਉਹ ਕਰਦੇ ਹੀ ਨਹੀਂ, ਉਹ ਪੜ੍ਹਦੇ ਹੀ ਨਹੀਂ। ਅੱਜ ਕੰਪਿਊਟਰ ਦੀਆਂ ਤੁਸੀਂ ਦੇਖੋ ਜੀ, ਮੈਂ ਇੱਕ ਗੱਲ ਦਾ ਇੱਕ ਗੱਲ ਤੁਹਾਨੂੰ ਦੱਸੂਗਾ, canada ਗਵਰਨਮੈਂਟ ਨੇ ਆਕੂਪੇਸ਼ਨ ਇਨ ਡਿਮਾਂਡ ਦੀ ਲਿਸਟ ਕੱਢੀ ਹੋਈ ਹੈ, ਜਿਹਨੂੰ ਆਪਾਂ O I N P ਕਹਿੰਦੇ ਆ, S I N P ਕਹਿੰਦੇ ਆ, P N P ਕਹਿੰਦੇ ਆ, ਜਿਹਨੂੰ ਅਸੀਂ ਪਾਇਲਟ ਪ੍ਰੋਗਰਾਮ ਕਹਿੰਦੇ ਆ। ਉਹ ਕੀ ਪ੍ਰੋਗਰਾਮ ਨੇ ਵੀ ਜੇ ਤੁਸੀਂ ਇਸ ਕੈਟੇਗਰੀ 'ਚ ਫਾਲ ਕਰਦੇ ਹੋ ਤਾਂ ਤੁਹਾਨੂੰ ਵਰਕ ਐਲ ਐਮ I A ਦੀ ਲੋੜ ਨਹੀਂ, ਸਿੱਧੀ ਪੀਆਰ ਮਿਲੂਗੀ।
ਹੂੰ
ਇਹਦਾ ਮਤਲਬ ਉਹ ਲੋਕ ਹੈ ਨਹੀਂ ਉਹਨਾਂ ਕੋਲ ਜਿਨ੍ਹਾਂ ਚੋਂ I T ਇੱਕ ਨੰਬਰ ਤੇ ਆ, ਹੈਲਥ ਦੂਜੇ ਨੰਬਰ ਤੇ ਆ, film production, director, music director, ਉਹ ਫੈਸ਼ਨ, ਐਵੇਂ ਦੀਆਂ ਬੇਅੰਤ ਜਿਹੜੀਆਂ ਆਕੂਪੇਸ਼ਨ ਨੇ ਉਹ ਹਰ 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 ਪ੍ਰੋਵਿੰਸ ਦੀ ਸਰਕਾਰ ਕਹਿੰਦੀ ਵੀ ਜੇ ਤੁਸੀਂ ਆਓ ਅਪਲਾਈ ਕਰੋ, ਤੁਹਾਨੂੰ ਛੇ ਮਹੀਨੇ ਚ ਪੀਆਰ ਦਵਾਂਗੇ।
ਹੂੰ ਹੂੰ
ਫਿਰ ਕਿਉਂ ਨਹੀਂ ਅਪਲਾਈ ਕਰਦੇ ਜੇ ਉਹ ਭੁੱਖੇ ਮਰ ਰਹੇ ਨੇ? ਤਾਂ ਉਹ ਇਹਦਾ ਮਤਲਬ ਮੇਰੇ ਕੋਲ ਕਾਲਜਾਂ ਦੀ ਲਿਸਟ ਆ ਟਹਿਣਾ ਜੀ, ਹਰ ਕਾਲਜ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ IT ਪੜ੍ਹਨ ਵਾਲੇ ਬੱਚੇ ਨੇ, ਬਟ IT ਦੀ ਉੱਥੇ ਡਿਮਾਂਡ ਇੰਨੀ ਜ਼ਿਆਦਾ ਆ ਵੀ IT ਵਾਲੇ ਬੰਦੇ ਹੈ ਨਹੀਂ। ਅਲਬਰਟਾ ਗਵਰਨਮੈਂਟ ਕਹਿੰਦੀ IT ਵਾਲਿਆਂ ਨੂੰ ਅਸੀਂ ਸਿਰ ਮੱਥੇ ਤੇ ਰੱਖਾਂਗੇ। ਫਿਰ ਜੇ ਹਜ਼ਾਰਾਂ ਬੱਚੇ IT the course ਕਰਨ ਜਾਂਦੇ ਆ ਤੇ ਫਿਰ ਉਹ ਉੱਥੇ ਸਰਕਾਰ ਕਹਿੰਦੀ ਸਾਡੇ ਕੋਲ ਬੰਦੇ ਹੈ ਨਹੀਂ, ਇਹ ਕਹਿੰਦੇ ਅਸੀਂ ਭੁੱਖੇ ਮਰ ਰਹੇ ਆ। ਹੁਣ ਸਰਕਾਰ ਕੀ ਕਰੇ ਤੇ ਕਾਲਜਾਂ ਵਾਲੇ ਕੀ ਕਰਨ ਤੇ ਮਾਪਿਓ ਕੀ ਕਰਨ?
ਹੂੰ ਇੱਕ ਹੋਰ ਸਵਾਲ ਆ, ਬਹੁਤ ਸਾਰੀਆਂ ਧੀਆਂ ਭੈਣਾਂ ਦੇ ਬਾਰੇ khabran ਆਉਂਦੀਆਂ ਵੀ ਉੱਥੇ ਉਹਨਾਂ ਦੀ ਕਈ ਵਾਰ ਮਜਬੂਰੀ ਦਾ ਫਾਇਦਾ ਚੁੱਕਿਆ ਜਾਂਦਾ। ਮੈਂ ਆਪ ਪੰਜ ਛੇ ਵਾਰ ਜਾ ਕੇ ਦੇਖਿਆ ਉੱਥੇ ਵੀ ਸਾਡੀਆਂ, ਚਲੋ ਮੁੰਡੇ ਤਾਂ ਇਹ ਆ ਵੀ ਜਿੱਥੇ ਦਸ ਜਣੇ ਪਏ ਆ ਵਿੱਚ ਇੱਕ ਗਿਆਰ੍ਹਵਾਂ ਵੀ ਪੈ ਜੂ, ਧੀਆਂ ਭੈਣਾਂ ਕਿੱਥੇ ਜਾਣਗੀਆਂ? ਦੂਜੀ ਵੱਡੀ ਗੱਲ ਆ ਵੀ ਇੱਥੋਂ ਤਾਂ ਏਜੰਟ ਨੇ ਸੁਪਨੇ ਦਿਖਾ ਕੇ ਚਾੜਤਾ। ਅਗਲੀ ਗੱਲ ਇਹ ਵੀ ਉੱਥੇ ਕੰਮ ਨਹੀਂ ਮਿਲਦਾ। ਹਫ਼ਤੇ ਦੇ ਵਿੱਚ ਤਿੰਨ ਦਿਨ ਤੁਸੀਂ ਕਾਲਜ ਜਾਣਾ, ਸ਼ਨੀ ਐਤਵਾਰ ਦੀ ਛੁੱਟੀ ਆ, ਦੋ ਦਿਨ ਦਾ ਤੁਹਾਡਾ ਕੰਮ ਸੂਟ ਨਹੀਂ ਕਰਦਾ ਜਿਹੜੀ ਦੁਕਾਨ ਤੇ, ਜਿਹੜੀ ਤੁਸੀਂ ਫਰਮ ਤੇ ਲੱਗਣਾ। ਫਿਰ ਉਹਨਾਂ ਕੁੜੀਆਂ ਦੇ ਵਿੱਚੋਂ ਕਈ ਆ ਜਿਹੜੀਆਂ ਉਹਨਾਂ ਨੂੰ ਸੁਣਨ ਦੇ ਵਿੱਚ ਆਉਂਦਾ ਵੀ ਭਾਈ ਇਹ ਗਲਤ ਰਾਹ ਦੇ ਉੱਤੇ ਵੀ ਤੁਰ ਪਈਆਂ। ਸੱਚੀ ਮੁੱਚੀ ਕੁੜੀਆਂ ਨਾਲ ਧੱਕਾ ਹੁੰਦਾ ਉੱਥੇ?
ਭਾਜੀ, ਇਹ ਨਾ ਇੱਕ ਉੱਥੇ ਲੌਬੀ ਆ, ਉੱਥੇ ਦੀਆਂ ਤਿੰਨ ਲੌਬੀਆਂ ਨੇ। ਮੈਂ ਦੱਸਾਂ, canada ਦੀਆਂ ਤਿੰਨ ਲੌਬੀਆਂ ਨੇ। ਪਹਿਲੀ ਲੌਬੀ ਆ ਜਿਹੜੀ ਅੱਜ ਤੋਂ ਤੀਹ, ਪੈਂਤੀ, ਚਾਲੀ ਸਾਲ ਪਹਿਲਾਂ ਗਏ ਹੋਏ ਸੀਗੇ, ਬਹੁਤ ਪੁਰਾਣੇ, ਉਹ ਲੋਕ ਬਹੁਤ ਠੀਕ ਨੇ। ਫਿਰ ਦੂਜੀ ਲੌਬੀ ਆ ਜਿਹੜੇ ਵੀਹ, ਪੰਦਰਾਂ, ਵੀਹ ਸਾਲ ਪਹਿਲਾਂ ਗਏ ਸੀ, ਚਾਲੀ ਚਾਲੀ ਲੱਖ, ਪੰਜਾਹ ਪੰਜਾਹ ਲੱਖ ਲਾ ਕੇ canada ਗਏ ਸੀਗੇ। ਉਹ ਜਿਹੜੀ ਲੌਬੀ ਆ, ਉਹ ਅੱਜ ਦੇ ਜਿਹੜੇ ਬੱਚੇ ਨੇ ਇਹਨਾਂ ਤੋਂ ਸਭ ਤੋਂ ਵੱਧ ਦੁਖੀ ਆ ਵੀ ਇਹ ਅੱਠ ਅੱਠ ਲੱਖ ਰੁਪਈਆ ਲਾ ਕੇ ਆ ਕਿਵੇਂ ਗਏ, ਕਿਉਂਕਿ ਜਦੋਂ ਉਹ ਲੋਕ ਇੱਥੇ ਆਉਂਦੇ ਸੀਗੇ ਦੇ ਤੇਰੀ ਪਿੰਡਾਂ ਵਾਲੇ ਕਦੇ ਮਿਨਰਲ ਬੋਟਲਾਂ ਲਿਆ, ਕੋਈ ਆਪਣੀ ਗੱਡੀ ਲੈ ਕੇ ਉਹਨਾਂ ਨੂੰ ਨਾਲ ਗੁਰਦੁਆਰੇ ਘੁਮਾ ਕਰਾ, ਉਹ ਕਹਿੰਦੇ ਯਾਰ ਹੁਣ ਅਸੀਂ ਆਉਂਦੇ ਆ, ਸਾਡੀ ਕੋਈ ਪੁੱਛ ਪ੍ਰਤੀਤ ਹੀ ਨਹੀਂ ਹੁੰਦੀ। ਇੱਕ ਲੌਬੀ ਆ ਭਾਜੀ, ਉੱਥੇ ਬੱਚੀਆਂ, ਮੈਂ ਸੋਲਾਂ ਸਾਲ ਤਾਂ ਮੈਨੂੰ ਵਾਪਸ ਆਈ ਨੂੰ ਹੋ ਗਏ canada ਦੇ ਵਿੱਚ, ਮੈਂ ਸੋਲਾਂ ਸਾਲ ਤੋਂ ਤਾਂ canada ਜਾ ਰਿਹਾ, ਮੇਰੀਆਂ ਭੈਣਾਂ ਰਹਿੰਦੀਆਂ ਉੱਥੇ, ਮੇਰੇ ਬੱਚੇ ਉੱਥੇ ਪਲੇ ਜੰਮੇ ਵੱਡੇ ਹੋਏ, ਮੇਰੀ ਵਾਈਫ ਉੱਥੇ ਆ। ਮੈਂ ਅੱਜ ਤੱਕ ਇੱਕ ਮੈਂ ਆਪਣੀ ਕਹਾਂ, ਮੈਂ ਪਿਛਲੇ ਸੋਲਾਂ ਸਾਲਾਂ 'ਚ ਇੱਕ ਬੱਚੀ ਅਗਰ ਧੀ ਇਹੋ ਜਿਹੀ ਨਹੀਂ ਦੇਖੀ। ਬਟ ਅਗਰ ਕੋਈ ਆਪਾਂ ਗਲਤ ਗੱਲ ਦੀ ਕੰਮ, ਅਗਰ ਗਲਤ ਕੋਈ ਕੰਮ ਦੀ ਗੱਲ ਕਰਦੇ ਆ ਤਾਂ ਮੈਨੂੰ ਦੱਸੋ ਦੁਨੀਆ ਦੇ ਕਿਹੜੇ ਕੋਨੇ 'ਚ ਪੰਜ ਜਾਂ ਦਸ ਪਰਸੈਂਟ ਗਲਤ ਕੰਮ ਨਹੀਂ ਹੁੰਦੇ? ਕੀ ਪੰਜਾਬ 'ਚ ਨਹੀਂ ਹੁੰਦੇ? ਕੀ ਲੁਧਿਆਣੇ ਦੇ ਵਿੱਚ ਨਹੀਂ ਹੁੰਦੇ? ਉੱਥੇ ਜੇ ਪੰਜ ਦਸ ਪਰਸੈਂਟ। ਬਟ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਪੰਜਾਬੀ ਛੱਡੋ, ਮੈਂ ਇੰਡੀਅਨ ਬੱਚਾ ਕਦੇ ਵੀ, ਇਹ ਇੱਕ ਲੌਬੀ ਆ ਜਿਹੜੀ ਸਾਡੀਆਂ ਧੀਆਂ ਭੈਣਾਂ ਨੂੰ ਬਦਨਾਮ ਕਰ ਰਹੀ ਆ। ਇੱਕ ਵੀ ਐਗਜ਼ਾਮਪਲ, ਮੈਂ ਫਿਰ ਸਾਰਿਆਂ ਨੂੰ ਕਹਿਣਾ ਹੁੰਦਾ, ਫੋਟੋ ਦਿਖਾਓ, ਵੀਡੀਓ ਦਿਖਾ ਦਿਓ, ਇੱਕ ਤਾਂ ਦਿਖਾ ਦਿਓ, ਆਹ ਦੇਖੋ ਇਹ ਪੰਜਾਬੀ ਕੁੜੀ ਕਲੱਬ 'ਚ ਨੱਚਦੀ ਜਾਂ ਗੋਰੇ ਨਾਲ ਜਾਂਦੀ, ਇੱਕ ਤਾਂ ਦਿਖਾ ਦਿਓ। ਵੀਡੀਓ ਕੋਈ ਨਹੀਂ, ਫੋਟੋ ਕੋਈ ਨਹੀਂ, ਸਬੂਤ ਕੋਈ ਨਹੀਂ, ਗੱਲਾਂ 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 ਬਹੁਤ ਨੇ, ਕਰ ਲਓ ਜਿੰਨਾ ਪੰਜਾਬ ਨੂੰ ਬਦਨਾਮ ਕਰਨਾ। ਹੈਗੇ ਸਾਨੂੰ ਪ੍ਰੋਬਲਮ ਨਹੀਂ ਹੈਗੀਆਂ ਨੌਕਰੀਆਂ, ਬਟ ਇਹਦਾ ਮਤਲਬ ਇਹ ਨਹੀਂ ਕਿ ਸਾਡੀਆਂ ਧੀਆਂ ਭੈਣਾਂ ਉੱਥੇ ਕੁਝ ਗਲਤ ਕਰਦੀਆਂ ਫਿਰਦੀਆਂ ਨੇ।
ਪਰ ਬਾਈ ਜੀ, ਇੱਕ ਤਾਂ ਸਵਾਲ ਇਹ ਆ ਕਿ ਜੇਕਰ ਨੌਕਰੀਆਂ ਹੈ ਨਹੀਂ ਤੇ ਫਿਰ ਇੱਥੋਂ ਸਮਝਾ ਕੇ ਤੋਰਿਆ ਜਾਵੇ। ਇਹ ਮਾਪਿਆਂ ਲਈ ਵੀ ਜ਼ਰੂਰੀ ਆ, ਤੁਹਾਡੇ ਲਈ ਵੀ ਜ਼ਰੂਰੀ ਆ, ਤੁਹਾਡੇ ਮਹਿਕਮੇ ਵਾਲਿਆਂ ਲਈ ਵੀ ਜ਼ਰੂਰੀ ਆ। ਤੇ ਦੂਜੀ ਗੱਲ ਇਹ ਆ ਕਿ ਅੱਜ ਕੱਲ੍ਹ ਨਾ ਮੈਂ ਦੇਖਦਾ ਕਿ ਡਰਾਮਾ ਬੜਾ ਚੱਲ ਪਿਆ। ਡਰਾਮਾ ਇਹ ਚੱਲ ਪਿਆ ਜੀ ਕਿ ਕਿਤੇ ਇਮੀਗ੍ਰੇਸ਼ਨ ਕੰਪਨੀ ਦੇ ਵੱਲੋਂ ਵੀਜ਼ਾ ਲਵਾ ਕੇ ਦਿੱਤੇ ਗਏ ਆ, ਉਹ ਫਿਰ ਵੀਜ਼ਿਆਂ ਦੀ ਇੱਕ ਲੜੀ ਜਿਹੀ ਬਣਾ ਲੈਂਦੇ ਆ, ਇੱਕ ਪਟਾਕਾ ਜਿਹਾ ਚਲਾਉਂਦੇ ਜਿਵੇਂ ਵਿਆਹ ਵੇਲੇ ਅੱਜ ਕੱਲ੍ਹ ਚੱਲਦਾ ਹੁੰਦਾ।
ਹਾਂਜੀ
ਉਹ ਫਿਰ ਅਚਾਨਕ ਉਹਨਾਂ ਦੀਆਂ ਭਾਵਨਾਵਾਂ ਨੂੰ ਕੈਸ਼ ਕਰਦੇ ਆ, ਉਹਨਾਂ ਦੇ ਚਿਹਰੇ ਦੇ ਉੱਤੇ ਜਿਹੜੀ ਰੌਣਕ ਆਈ ਹੈ ਇੱਕਦਮ ਕੁੜੀ ਦੀਆਂ ਅੱਖਾਂ ਦੇ ਵਿੱਚੋਂ ਡਿੱਗਦੇ ਹੋਏ ਅੱਥਰੂਆਂ ਨੂੰ ਵੱਟਦੇ ਆ।
ਹਾਂਜੀ ਹਾਂਜੀ
ਪਹਿਲਾਂ ਤਾਂ ਪੈਸੇ ਲੈ ਲਏ, ਬਾਅਦ ਦੇ ਵਿੱਚ ਕਹਿੰਦੇ ਵੀ ਓ ਮਾਈ ਗੋਡ, ਮੈਨੂੰ ਯਕੀਨ ਹੀ ਨਹੀਂ ਸੀ ਇਹ ਐਦਾਂ ਹੋ ਗਿਆ।
ਹਾਂਜੀ ਹਾਂਜੀ
ਫਿਰ ਉਹਨੂੰ ਵੇਚਿਆ ਜਾਂਦਾ, ਉਹਦੇ ਚਿਹਰੇ ਨੂੰ ਵੇਚਿਆ ਜਾਂਦਾ। ਸਹੀ ਇਹ ਗੱਲ?
ਬਿਲਕੁਲ ਜੀ। ਤੁਹਾਡਾ ਪਹਿਲਾ ਕੁਐਸਚਨ ਸੀ ਕਿ ਸਾਡੀ ਸਾਡੀ ਜਿਹੜੀ ਕੌਮ ਆ, ਜਿਹੜੀ ਸਾਡੀ ਕਮਿਊਨਿਟੀ ਆ, ਏਜੰਟ ਜਾਂ ਕੰਸਲਟੈਂਟ, ਇਹਨਾਂ ਨੂੰ ਸਮਝਾ ਕੇ ਭੇਜਣਾ ਚਾਹੀਦਾ।
ਮੈਂ ਥੱਕ ਗਿਆ ਬੋਲਦਾ ਬੋਲਦਾ ਕਿ ਜੇ ਤੁਸੀਂ ਘਰ ਬਣਾਉਣਾ, ਜੇ ਤੁਸੀਂ ਕੋਈ ਬਿਲਡਿੰਗ ਬਣਾਉਣੀ ਆ, ਉਹਦੀ ਜਿਹੜੀ ਨਿਊ ਰੱਖਣੀ ਆ ਤੁਸੀਂ, ਉਹ ਕੱਚੀਆਂ ਪਿੱਲੀਆਂ ਇੱਟਾਂ ਦੀ ਰੱਖ ਲਓ, ਰੱਖ ਲਓ ਤੁਸੀਂ ਕੱਚੀਆਂ ਪਿੱਲਾਂ ਇੱਟਾਂ ਦੀ ਨਿਊ, ਔਰ ਫਿਰ ਕਰਕੇ ਦਿਖਾਓ ਉਹਦੇ ਤੇ ਮਹਿਲ ਖੜੇ। ਨਿਊ ਕੀ ਆ? ਕੋਰਸ ਤੇ ਕਾਲਜ ਇਹ ਵਧੀਆ ਹੋਣੇ ਚਾਹੀਦੇ ਆ ਜਦੋਂ ਤੁਸੀਂ ਬੱਚਿਆਂ ਨੂੰ ਕੈਨੇਡਾ ਭੇਜਣਾ। ਅਗਰ ਕੋਰਸ ਤੇ ਕਾਲਜ ਵਧੀਆ ਨਹੀਂ ਆ, ਬੱਚਿਆਂ ਨੂੰ ਨੌਕਰੀ ਤਾਂ ਛੱਡੋ, ਉਹਨਾਂ ਨੂੰ ਖਾਣ ਲਈ ਰੋਟੀ ਵੀ ਨਹੀਂ ਮਿਲਣੀ। ਕਿਉਂ? ਕਿਉਂਕਿ ਉਹਨਾਂ ਨੇ ਉਧਰ ਵਧੀਆ ਕੰਮ ਨਹੀਂ ਕੀਤਾ। ਦੂਸਰੀ ਗੱਲ ਆ ਗਈ ਕਿ ਬੱਚੇ ਉਧਰ ਜਾ ਕੇ, ਦੂਜਾ ਕੀ ਸੀ ਭਾਜੀ ਤੁਹਾਡਾ ਕੁਐਸਚਨ?
ਦੂਜੀ ਗੱਲ ਸੀ ਉਹ ਪਟਾਕਾ ਜਿਹਾ ਚਲਾ ਕੇ।
ਹਾਂਜੀ, ਦੂਜੀ ਗੱਲ ਆ ਗਈ ਵੀ ਤੁਸੀਂ ਕਿਹਾ ਪਟਾਕੇ ਚਲਾਉਣ ਵਾਲੀ। ਮੈਂ ਤਾਂ ਪਹਿਲਾਂ ਹੀ ਕਹਿ ਕੇ ਹਟਿਆ, ਇਹ ਰੀਲਾਂ ਵਾਲੇ ਏਜੰਟ ਨੇ, ਰੀਲਾਂ ਵਾਲੇ, ਇਹ ਇਮੋਸ਼ਨਸ ਵੇਚਦੇ ਆ, ਇਹ ਇਹੀ ਗਲ ਦੇ ਵਿੱਚ ਹਾਰ ਪਾ ਪਾ ਕੇ ਦਿਖਾਉਂਦੇ ਆ, ਇੰਨੇ ਵੀਜ਼ੇ ਲਾਤੇ, ਇੰਨੇ ਵੀਜ਼ੇ ਲਾਤੇ, ਵੀਜ਼ੇ ਲਾਤੇ। ਉਹ ਵੀਜ਼ੇ ਲਾ ਕੇ ਕਿਹੜਾ ਤੁਸੀਂ ਚਿਤੌੜਗੜ੍ਹ ਦਾ ਕਿਲਾ ਫਤਿਹ ਕਰ ਲਿਆ? ਤੁਸੀਂ ਇੱਕ ਉਹਨਾਂ ਨੂੰ ਸਟੈਂਪ ਲਵਾ ਕੇ ਦਿੱਤੀ ਆ। ਸਵਾਦ ਤਾਂ ਆਉਂਦਾ ਜੇ ਬੱਚਿਆਂ ਦੀ ਜ਼ਿੰਦਗੀ ਬਣਾਓ। ਸਾਰੇ ਪੰਜਾਬ ਦੇ ਏਜੰਟ ਰੌਲਾ ਪਾਉਂਦੇ ਆ, ਆ ਜਾਓ ਬਾਹਰ ਭੇਜਾਂਗੇ, ਆ ਜਾਓ ਬਾਹਰ ਭੇਜਾਂਗੇ। ਭੇਜ ਲਓ ਬਾਹਰ, ਭੇਜ ਲਓ। ਬਾਹਰ ਭੇਜਣਾ ਜ਼ਰੂਰੀ ਹੈ ਜਾਂ ਬੱਚਿਆਂ ਨੂੰ ਬਾਹਰ ਭੇਜ ਕੇ ਉਹਨਾਂ ਦੀ ਜ਼ਿੰਦਗੀ ਬਣਾਉਣੀ ਜ਼ਰੂਰੀ ਆ? ਕੋਈ ਇੱਕ ਏਜੰਟ ਇੰਡੀਆ ਦਾ ਜਿਹੜਾ ਕਹਿੰਦਾ ਹੋਵੇ ਮੈਂ ਬਾਹਰ ਨਹੀਂ ਭੇਜਦਾ, ਮੈਂ ਬੱਚਿਆਂ ਦੀ ਜ਼ਿੰਦਗੀ ਬਣਾਉਣਾ। ਮੈਂ ਕਹਿੰਦਾ ਮੈਂ ਨਹੀਂ ਬਾਹਰ ਭੇਜਦਾ, ਮੈਂ ਬੱਚਿਆਂ ਨੂੰ ਬਾਹਰ ਉਹਨਾਂ ਦੀ ਜ਼ਿੰਦਗੀ ਬਣਾਉਣਾ। ਮੈਂ ਦੱਸਦਾ, ਮੈਂ ਗਾਈਡ ਕਰਦਾ, ਮੈਂ ਓਰੀਐਂਟੇਸ਼ਨ ਦਿੰਨਾ, ਮੈਂ ਰੋਨਾ ਪਿੱਟਦਾ, ਸਿਆਪਾ ਕਰਦਾ ਵੀ ਆਹ ਹੱਥ ਜੋੜੇ, ਆਹ ਨਾ ਕਰਿਓ, ਆਹ ਕਰਿਓ ਜੇ ਜ਼ਿੰਦਗੀ 'ਚ ਕਾਮਯਾਬ ਹੋਣਾ। ਮੇਰਾ ਭੇਜਿਆ ਹੋਇਆ ਬੱਚਾ ਟਹਿਣਾ ਜੀ, ਮੈਂ ਗਰੰਟੀ ਦਿੰਨਾ ਵੀ ਬੱਚਾ ਬਾਹਰ ਗਿਆ ਹੋਵੇ ਮੇਰੇ ਕੋਲੋਂ, ਉਹ ਆਪਦੇ ਮਾਂ ਪਿਓ ਤੋਂ ਬਾਥਰੂਮ ਸਾਫ਼ ਨਹੀਂ ਕਰਾਊਗਾ, ਉਹ ਆਪਣੇ ਮਾਂ ਪਿਓ ਤੋਂ ਬੇਰੀਆਂ ਨਹੀਂ ਤੁੜਵਾਊਗਾ। ਦਸਾਂ ਕੁ ਸਾਲਾਂ 'ਚ ਵਿਹਲਾ ਹੋ ਜੂ। ਮੈਂ ਕੋਈ ਜਾਦੂ ਨਹੀਂ ਮਾਰਨਾ, ਮੈਂ ਵਧੀਆ ਯੂਨੀਵਰਸਿਟੀ, ਵਧੀਆ ਕਾਲਜ ਦਾ ਉਹ ਕੋਰਸ ਦੇਣਾ ਜਿਹਨੂੰ ਕਹਿੰਦਾ ਗਵਰਨਮੈਂਟ ਕਹਿੰਦੇ ਆ, ਆ ਜਾ ਭਰਾਵਾ, ਤੇਰੀ ਹੋਈ ਜ਼ਰੂਰਤ ਆ।
ਹੂੰ
ਸੋ ਉਹ ਕੋਰਸ ਕਰਨ ਤੋਂ ਬਾਅਦ ਕਿਵੇਂ ਬੱਚਾ ਜੌਬ ਲੱਭਦਾ ਫਿਰੂਗਾ? ਮੈਂ ਕਹਿੰਦਾ ਇੱਕ ਛੇ ਇੱਕ ਛੇ ਬੈਂਡ ਲੈ ਕੇ, ਪਲੱਸ ਟੂ ਕਰਕੇ, ਸੱਠ ਸੱਤਰ ਪਰਸੈਂਟ ਮਾਰਕਸ ਲੈ ਕੇ, ਮਾਂ ਪਿਓ ਦਾ ਵੀਹ ਪੱਚੀ ਲੱਖ ਰੁਪਈਆ ਲਵਾ ਕੇ, ਉਦੋਂ ਬਾਅਦ ਵੀ ਉਹ ਬੱਚਾ ਭੀਖ ਮੰਗਦਾ ਐਲ ਐਮ I A ਦੀ, ਫਿਰ ਤਾਂ ਫਿੱਟ ਲਾਹਨਤ ਇਹੋ ਜੀ ਬਾਹਰ ਭੇਜਣ ਵਾਲਿਆਂ ਦੀ ਤੇ ਬਾਹਰ ਜਾਣ ਵਾਲਿਆਂ ਦੀ। ਗਏ ਕਿਉਂ ਸੀ ਜੇ ਤੁਹਾਨੂੰ ਜੌਬ ਲਈ ਵੀ ਭੀਖ ਮੰਗਣੀ ਪੈ ਰਹੀ, ਜੌਬ ਲਈ ਵੀ ਤੁਹਾਨੂੰ ਤੀਹ ਤੀਹ ਪੈਂਤੀ ਪੈਂਤੀ ਲੱਖ ਦੇਣਾ ਪੈ ਰਿਹਾ, ਫਿਰ ਤੇ ਕਿਉਂ ਜਾਣਾ? ਅੱਜ ਦੇ ਬੱਚੇ ਟਹਿਣਾ ਜੀ, ਮੈਨੂੰ ਇਹ ਲੱਗਦਾ ਵੀ ਬੱਚੇ ਨੇ ਨਾ ਜਿਹੜੇ ਅੱਜ ਦੇ, ਇਹ ਜਿਹੜੇ ਇਹਨਾਂ ਏਜੰਟਾਂ ਦੇ ਥਰੂ ਜਾ ਰਹੇ ਨੇ, ਉਹਨਾਂ ਨੇ ਕਰਨਾ ਪਤਾ ਕੀ ਆ? ਤੁਸੀਂ ਅੱਜ ਤੋਂ ਬਾਅਦ ਇੱਕ ਗੰਨੇ ਵਾਲੀ ਰੇਹੜੀ ਕੋਲ ਜਾਇਓ, ਗੰਨੇ ਵਾਲੀ ਰੇਹੜੀ ਤੇ ਜੂਸ ਨਹੀਂ ਪੀਣਾ, ਸਾਹਮਣੇ ਭਈਏ ਨੂੰ ਦੇਖਣਾ ਖੜ ਕੇ, ਉਹ ਦੋ ਗੰਨੇ ਪਾਊਗਾ, ਫਿਰ ਦੂਰੇ, ਫਿਰ ਚੌਰੇ, ਫਿਰ ਐਸੀ ਦੀ ਤੈਸੀ।
ਹੂੰ
ਉਹ ਉਦੋਂ ਤੱਕ ਪਿਓ ਦਾ ਪੁੱਤ ਉਹਨਾਂ ਨੂੰ ਛਿਲਕਿਆਂ ਨੂੰ ਪਾਉਂਦਾ ਰਹਿੰਦਾ, ਤੁਪਕਾ ਤੁਪਕਾ ਨਹੀਂ ਨਿਕਲਦਾ। ਉਹ ਇੱਕ ਗੰਨਾ ਮਾਂ ਵਾ, ਦੂਜਾ ਗੰਨਾ ਪਿਓ ਵਾ। ਆ ਜਿਹੜੀ ਔਲਾਦਾਂ ਉਧਰ ਗਈਆਂ, ਇਹ ਆਪਣੇ ਮਾਂ ਪਿਓ ਨੂੰ ਦੇ ਤੇਰੀ ਇਹੋ ਜਿਹਾ ਨਿਚੋੜ ਦੇ ਦੇ ਤੇਰੀ ਫੇਰ ਪਾ, ਹੁਣ ਘਰ ਭੇਜ, ਕਾਰਾਂ ਲੈ, ਕਾਰਾਂ ਲੈਣੀਆਂ ਪੈਸੇ ਭੇਜ, ਘਰ ਲੈਣਾ ਪੈਸੇ ਭੇਜ, ਵਿਆਹ ਕਰਾਉਣਾ ਪੈਸੇ ਭੇਜ, ਐਲ ਐਮ I ਲੈਣੀ ਪੈਸੇ ਭੇਜ, ਜਵਾਕਾਂ ਨੂੰ ਪੜਾਉਣਾ ਪੈਸੇ ਭੇਜ, ਘਰ ਵੱਡਾ।
ਹਾਂ
ਉਹ ਉਹਨਾਂ ਦੀ ਜ਼ਿੰਦਗੀ ਹੈੱਲ ਕਰਦੇ ਆ ਤੇ ਅਸੀਂ ਇਹ ਸੋਚ ਕੇ ਭੇਜਦੇ ਆ ਕਿ ਸਾਡੇ ਬੱਚੇ ਸਾਡੀ ਜ਼ਿੰਦਗੀ ਬਣਾਉਣਗੇ। ਭੇਜੋ ਜੀ, ਸਦਕੇ ਭੇਜੋ, ਜੰਮ ਜੰਮ ਭੇਜੋ ਆਪਣੇ ਬੱਚਿਆਂ ਨੂੰ, ਭੇਜੋ ਵਧੀਆ ਕਾਲਜ, ਵਧੀਆ ਯੂਨੀਵਰਸਿਟੀ, ਵਧੀਆ ਕੰਸਲਟੈਂਟ। ਉਹਨਾਂ ਉਹਨਾਂ ਉਹ ਤੋਂ ਉਹਨਾਂ ਨੂੰ ਇਸ ਤਰੀਕੇ ਨਾਲ ਉਹਨਾਂ ਨੂੰ ਕੱਢੋ ਨਾ ਆਪਣੇ ਘਰਾਂ ਚੋਂ, ਉਹਨਾਂ ਨੂੰ ਭੇਜੋ ਵਧੀਆ ਤਰੀਕੇ ਨਾਲ।
ਬਹੁਤ ਖੂਬ ਜੀ। ਮੇਰਾ ਆਖਰੀ ਸਵਾਲ ਹੋਊਗਾ, ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੇਰਵਾ ਦੇਣਾ ਚਾਹੁੰਦਾ।
ਜੀ
ਕਹਿੰਦੇ ਵੀ ਇੱਕ ਵਾਰੀ ਇੱਕ ਮੁੰਡਾ ਬਾਹਰਲੇ ਮੁਲਕ ਦੇ ਵਿੱਚ ਚਲਾ ਗਿਆ, ਬਾਪੂ ਨੇ ਜਿਵੇਂ ਕਿਵੇਂ ਸਵਰਨ ਬਾਈ ਜੀ ਭੇਜਤਾ।
ਜੀ।
ਜਦੋਂ ਮੁੰਡਾ ਚਲਾ ਗਿਆ ਤੇ ਤੀਜਾ ਤਿੰਨ ਇੱਕ ਮਹੀਨਾ ਬਾਅਦ ਪਿਓ ਕਹਿੰਦਾ, ਪੁੱਤ ਦੋ ਲੱਖ ਰੁਪਈਆ ਭੇਜ।
ਜੀ।
ਉਹਨੇ ਜਿਵੇਂ ਕਿਵੇਂ ਦੋ ਲੱਖ ਰੁਪਈਆ ਭੇਜਤਾ। ਉਹ ਚਾਰਾਂ ਕੁ ਮਹੀਨੇ ਬਾਅਦ ਕਹਿੰਦਾ ਵੀ ਪੁੱਤ ਚਾਰ ਕੁ ਲੱਖ ਇੱਥੋਂ ਹੋਰ ਭੇਜ। ਉਹਨੇ ਆਪਦੇ ਨਾਲ ਦੇ ਸਾਥੀਆਂ ਤੋਂ ਫੜ ਕੇ ਫੇਰ ਭੇਜਤਾ।
ਜੀ ਜੀ।
ਉਹ ਕਹਿੰਦਾ ਵੀ ਐਂ ਕਰ ਪੁੱਤ, ਹੁਣ ਤੂੰ ਡੂਢ ਕੁ ਲੱਖ ਹੋਰ ਭੇਜ।
ਜੀ।
ਕਹਿੰਦਾ ਬਾਪੂ ਤੇਰਾ ਦਿਮਾਗ ਹਿੱਲਿਆ, ਮੇਰੀ ਜਾਨ ਨਿਕਲੀ ਪਈ ਐ ਇੱਥੇ ਪੈਸੇ ਕਮਾਉਣੇ ਦੀ ਜਾਨ ਨਿਕਲੀ ਪਈ ਆ। ਕਹਿੰਦਾ ਪੁੱਤ ਤੇਰੀ ਤਾਂ ਇਕੱਲੇ ਦੀ ਨਿਕਲੀ ਐ, ਜਿਹੜੀ ਆਪਾਂ ਕੋਠੀ ਸ਼ੁਰੂ ਕੀਤੀ ਆ ਇਹਨੂੰ ਵੇਖ ਕੇ ਸਾਰੇ ਪਿੰਡ ਦੀ ਨਿਕਲੀ ਪਈ ਆ।
ਹਾਂਜੀ, ਰਾਈਟ,
ਆਪਾਂ ਨੂੰ ਇਹਨਾਂ ਗੱਲਾਂ ਤੋਂ ਮੇਰਾ ਖਿਆਲ ਆ, ਨਿੱਜੀ ਤੌਰ ਤੇ ਮੇਰਾ ਖਿਆਲ ਆ ਵੀ ਮੈਂ ਇਹ ਨਹੀਂ ਕਿਸੇ ਦੀ ਕੋਈ ਤਰਫਦਾਰੀ ਕਰਦਾ, ਇਹਨਾਂ ਗੱਲਾਂ ਤੋਂ ਬਚਣਾ ਚਾਹੀਦਾ। ਬਾਈ ਜੀ ਇੱਕ ਗੱਲ ਦੱਸਿਓ, ਕੌੜੀਆਂ ਗੱਲਾਂ ਕਰਦੇ ਹੋ, ਤਿੱਖੀਆਂ ਗੱਲਾਂ ਕਰਦੇ ਹੋ, ਐ ਛੁਰੀ ਵਰਗੀਆਂ ਕਰਦੇ ਹੋ, ਫੇਰ ਵੀ ਤੁਹਾਡੇ ਕੋਲੇ ਬੰਦੇ ਆਉਂਦੇ ਆ?
ਜੀ, ਜੀ ਜੀ,
ਇਹਦਾ ਲੋਲੇ ਪੋਲੇ ਜੇ ਗੱਲਾਂ ਕਰਨੀਆਂ ਪੈਂਦੀਆਂ।
ਹਾਂਜੀ ਬਾਈ ਜੀ ਆਉਂਦੇ ਆ। ਦੇਖੋ, ਮੈਂ ਸਾਹਮਣੇ ਵਾਲੇ ਨੂੰ ਖੁਸ਼ ਨਹੀਂ ਕਰਦਾ, ਜਿਨ੍ਹਾਂ ਨੇ ਆ ਕੇ ਇਹ ਕਹਿਣਾ ਵੀ ਸਾਹਮਣੇ ਵਾਲਾ ਸਵਰਨ ਸੰਧੂ ਚੁਟਕੀਆਂ ਮਾਰੇ ਚੁਟਕੀਆਂ, ਲਿਆਓ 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 ਇੱਧਰ ਹੀ ਮੇਰੀ ਛੱਤ ਤੇ ਤਾਂ ਜਹਾਜ਼ ਖੜਾ, ਤੁਸੀਂ ਦੇ ਕੇ ਤਾਂ ਜਾਓ, ਬਸ ਕਾਗਜ਼ ਦੇ ਕੇ ਜਿਉਂ ਤੁਸੀਂ ਘਰ ਪਹੁੰਚੇ ਪੈਕਿੰਗ ਕਰਕੇ ਆ ਜਾਓ, ਛੱਤ ਤੋਂ ਤੇ ਚੜਾ ਦੇਣਾ ਤੁਹਾਨੂੰ ਜਹਾਜ਼ ਨੂੰ। ਇਹ ਮੇਰੇ ਤੋਂ ਕੀਤੀਆਂ ਨਹੀਂ ਜਾਂਦੀਆਂ। ਉਹ ਲੋਕ ਨਹੀਂ ਮੇਰੇ ਕੋਲ ਆਉਂਦੇ। ਮੇਰੇ ਕੋਲ ਕੌਣ ਆਉਂਦੇ ਆ? ਮੇਰੇ ਕੋਲ ਉਹ ਲੋਕ ਆਉਂਦੇ ਆ ਜਿਹੜੇ ਜਿਹੜੇ ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਬਣਾਉਣੀਆਂ ਚਾਹੁੰਦੇ ਆ, ਜਿਹੜੇ ਕੱਢਣਾ ਚਾਹੁੰਦੇ ਆ, ਉਹ ਭਾਜੀ ਨਹੀਂ ਆਉਂਦੇ ਮੇਰੇ ਕੋਲ।
ਬਹੁਤ ਮਿਹਰਬਾਨੀ ਬਾਈ ਜੀ। ਗੱਲ ਇਹ ਵੀ ਕੰਮ ਇੱਕ ਨੰਬਰ ਦਾ ਹੋਣਾ ਚਾਹੀਦਾ, ਕਹੇ ਮੁਤਾਬਕ ਗੱਲ ਪੂਰੀ ਹੋਣੀ ਚਾਹੀਦੀ ਆ, ਤੇ ਬਾਅਦ ਦੇ ਵਿੱਚ ਧਰਨਾ ਵੀ ਨਾ ਲਾਉਣਾ ਪਵੇ ਕਿਸੇ ਨੂੰ, ਤੇ ਬਾਅਦ ਦੇ ਵਿੱਚ ਸ਼ਰਮਿੰਦਾ ਵੀ ਨਾ ਹੋਣਾ ਪਵੇ ਕਿਸੇ ਏਜੰਟ ਨੂੰ ਜਾਂ ਇਮੀਗ੍ਰੇਸ਼ਨ ਕੰਪਨੀ ਨੂੰ।
ਜੀ ਜੀ, ਜੀ
ਇਹ ਸਮੇਂ ਦੀ ਬਹੁਤ ਵੱਡੀ ਲੋੜ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਬਾਈ ਜੀ, ਤੁਸੀਂ ਸਮਾਂ ਦਿੱਤਾ।
ਧੰਨਵਾਦ ਬਾਈ ਜੀ, ਧੰਨਵਾਦ ਬਹੁਤ ਬਹੁਤ
ਤੇ ਆਪਾਂ ਗਾਹੇ ਬਗਾਹੇ ਗੱਲਬਾਤ ਵਾਲੇ ਜਿਹੜੀ ਜਿਹੜੇ ਮੇਰੇ ਮਨ ਦੇ ਵਿੱਚ ਸਵਾਲ ਹੋਣਗੇ ਜਾਂ ਜਿਹੜੇ ਟਿੱਪਣੀਆਂ ਦੇ ਰੂਪ ਦੇ ਵਿੱਚ ਭੈਣਾਂ ਵੀਰਾਂ ਦੇ ਸਵਾਲ ਆਉਣਗੇ, ਤੇ ਮੈਂ ਗੁਸਤਾਖੀ ਲਈ ਮਾਫੀ ਤੁਹਾਡੇ ਕੋਲੇ ਲੈ ਕੇ ਪ੍ਰਿੰਟ ਪਹੁੰਚ ਜਾਣਾ ਵੀ ਭਾਈ ਆ ਵੀ ਦੱਸੋ।
ਜੀ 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 ਬਿਲਕੁਲ ਜੀ, ਮੇਰਾ ਧੰਨਵਾਦ ਤੁਸੀਂ ਆਏ ਅੱਜ ਤੇ ਆਪਾਂ ਮਿਲਦੇ ਰਵਾਂਗੇ ਜੀ।
ਬਹੁਤ ਮਿਹਰਬਾਨੀ, ਧੰਨਵਾਦ ਜੀ, ਬਹੁਤ ਸ਼ੁਕਰੀਆ।
ਧੰਨਵਾਦ ਜੀ। ਧੰਨਵਾਦ।